ਪਤਾ ਨਹੀਂ ਕਿੱਥੇ ਰਹਿ ਗਿਆ। ਲੈ ਦੱਸ, ਆ ਆ ਗਿਆ, ਫੋਨ ਹੀ ਲਾਉਣਾ ਸੀ ਮੈਂ।
ਕੀ ਹੋ ਗਿਆ? ਬਾਹਲਾ ਘਬਰਾਈ ਬੈਠੀ ਆ।
ਕਿੱਥੇ ਰਹਿ ਗਿਆ ਸੀ?
ਉਹ ਪੁੱਛ ਨਾ, ਮਸਾਂ ਜਾਨ ਛਡਾ ਕੇ ਆ ਉਹਦਾ। ਮੈਨੂੰ ਤੇ ਤੋਤੇ ਵਾਂਗੂ ਨਾ ਪਿੰਜਰੇ 'ਚ ਬੰਦ ਕਰ ਲੈਂਦੀ ਹੈਗੀ।
ਤੂੰ ਖਹਿੜਾ ਛੱਡਣਾ ਉਹਦਾ, ਤੂੰ ਕੀ ਕਰਾਉਣਾ ਉਹ ਤੋਂ?
ਉਹ ਮੈਂ ਕਿੰਨੇ ਵਾਰ ਜਾ ਕਿਹਾ ਵੀ ਮੇਰਾ ਸਿਆਪਾ ਨਿਮੇੜ ਦੇ, ਨਿਮੇੜ ਦੇ, ਨਿਮੇੜ ਦੇ। ਮੈਨੂੰ ਪਰੇ ਦੇ ਦੇ ਦੋ ਜਿਹੜੇ ਦੇਣੇ ਆ, ਅੱਡ ਕਰ ਦੇ।
ਮੇਰੀ ਗੱਲ ਸੁਣ, ਆਪਾਂ ਤਾਂ ਮੇਲਾ ਦੇਖਣ ਜਾਣਾ ਸੀ।
ਓਏ ਹੋਰ।
ਸਾਰੇ ਮੇਲੇ ਦਾ ਕੰਮ ਖਰਾਬ ਕਰਤਾ, ਹੁਣ ਕਿਹੜਾ ਮੇਲਾ ਰਹਿ ਗਿਆ?
ਮੇਲਾ ਤਾਂ ਚੱਲ ਕੋਈ ਗੱਲ ਨਹੀਂ, ਤੂੰ ਕਹਿੰਦੀ ਨਹੀਂ, ਕਹਿੰਦੇ ਮੇਲਾ ਵਿਛੜਿਆ ਵੀ ਵਧੀਆ ਲੱਗਦਾ ਹੁੰਦਾ ਜਦੋਂ ਆਪਾਂ ਜਾ ਕੇ ਦੇਖਦੇ ਹਾਂ ਸਾਰਾ ਕੁਛ।
ਕੀ ਰਹਿ ਗਿਆ ਉੱਥੇ? ਤੂੰ ਐਂ ਕਰ, ਇੱਥੇ ਹੀ ਮੰਗਾ ਲੈ ਜਿਹੜਾ ਕੁਛ ਖਾਣ ਨੂੰ ਮੰਗਾਉਣਾ।
ਹਾਂ। ਅੱਛਾ, ਕੀ ਖਾਣਾ ਗਾ?
ਜਿਹੜਾ ਕੁਛ ਤੂੰ ਕਹੇ।
ਚੱਲ ਤੂੰ ਆਪ ਚੋਇਸ ਦੱਸ ਵੀ ਤੈਨੂੰ ਕੀ ਚਾਹੀਦਾ ਗਾ। ਮੈਂ ਤਾਂ ਅੱਛਾ, ਫਿਰ ਐਂ ਕਰ, ਮੈਂ ਕਰਦਾ ਆਰਡਰ ਤੇ ਆਪਾਂ ਹੂੰ ਆਰਡਰ ਕਰ ਦਿੰਦੇ, ਦੋ ਮਿੰਟਾਂ 'ਚ ਆ ਜਾਂਦਾ ਹੋਟਲ ਵਾਲਾ।
ਮੈਂ ਤਾਂ ਮੋਮੋਜ਼ ਖਾਣੇ ਆ। ਮੈਂ ਚਾਹ ਲੈ ਕੇ ਆਵਾਂ ਬਣਾ ਕੇ ਦੁੱਧ 'ਚ ਪੱਤੀ ਪਾ ਕੇ, ਜਾਂ ਕੌਫੀ ਪੀਉਂਗੇ?
ਮੈਂ ਕਹਿੰਦਾ ਅੱਜ ਆਪਾਂ ਦੋਨੇ ਹੀ ਆ, ਕੌਫੀ ਬਣਾ ਲਾ ਭੈਣ ਦਾ। ਹੂੰ ਢੋਲੇ ਦੀਆਂ ਲਾ, ਢੋਲੇ ਦੀਆਂ।
ਇੱਕ ਕੱਪ ਚ? ਠੀਕ ਹੈ।
ਹਾਂ, ਚੱਲ ਮੈਂ ਕਰਦਾ ਉਹਨੂੰ ਜਗ੍ਹਾ ਉਹ ਆਰਡਰ ਵਾਲੇ ਨੂੰ ਹੁਣ ਤੇ ਤੂੰ ਅਸੀਂ ਆ ਜਾਣਾ ਮਾੜਾ ਜਿਹਾ। ਕੱਟ ਕਰ ਲਾ। ਐਕਸ਼ਨ। ਮੇਰੀ ਗੱਲ ਸੁਣ, ਖੜ ਜਾ, ਤੂੰ ਨਾ ਕੌਫੀ ਬਣਾ ਕੇ ਲੈ ਕੇ ਇੱਕ ਕੱਪ ਚ।
ਇੱਕ ਕੱਪ ਚ?
ਹਾਂ।
ਠੀਕ ਹੈ, ਆਪਾਂ ਦੋਨੋਂ ਜਣੇ ਪੀਵਾਂਗੇ।
ਉਹ ਤੂੰ ਇੱਕ ਕੱਪ ਚ ਕੌਫੀ ਬਣਾ ਕੇ ਲੈ ਕੇ ਆਪਾਂ ਗੋਰੇ ਗੋਰੇ ਹੱਥਾਂ ਨਾਲ।
ਹਾਂ, ਅੱਛਾ, ਆ ਚੱਲਦਾ ਤੁਹਾਡਾ ਡਰਾਮਾ। ਵੇ ਮੈਂ ਮਰ ਜਾ ਵੇ, ਤੂੰ ਇੱਕ ਕਰ ਲੈਣਾ ਇੱਕ ਛੱਡ ਦੇਣਾ ਨਹੀਂ, ਤੂੰ ਕਿੱਥੇ ਦੇ ਪਿੱਛੇ ਲੱਗੀ ਐ?
ਓਏ, ਤੂੰ ਕਿੱਥੋਂ ਆਈ ਆਂ?
ਮੈਂ ਮੈਂ ਕਿੱਥੋਂ ਆਈ? ਤੈਨੂੰ ਦੱਸਾਂ ਮੈਂ ਕਿੱਥੋਂ ਆਈ ਆਂ? ਵੇ ਤੇਰਾ ਇੱਕ ਦਿਨ ਮੈਨੂੰ ਗੱਲ ਦੱਬਣਾ ਪਊਗਾ ਤੇਰਾ।
ਤੈਨੂੰ ਕਿਹਨੇ ਦੱਸਤਾ ਇੱਥੋਂ ਦਾ ਪਤਾ?
ਮੈਨੂੰ ਕਾਹਨੂੰ ਪਤਾ ਹੈ? ਤੂੰ ਜਿੱਥੇ ਮਰਜ਼ੀ ਵਗ ਜਾ, ਉੱਥੇ ਹੀ ਫੜ ਲੂੰ ਤੈਨੂੰ ਮੈਂ।
ਮੇਰੀ ਗੱਲ ਸੁਣੋ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ।
ਲੈ ਆਹ ਦੇਖ ਲੈ,
ਹਾਂ ਹਾਂ, ਸਾਹਮਣੇ ਸਾਰਾ ਕੁਝ ਕਰਕੇ ਕੋਈ ਇਹੀ ਜੀ ਗੱਲ ਨਹੀਂ।
ਆਹ ਦੇਖ ਲੈ, ਤੇਰੇ ਸਾਹਮਣੇ ਕਿੰਨਾ ਬੋਲਦੀ ਆ ਇਹ।
ਗੱਲ ਸੁਣ ਮੇਰੀ, ਨੀ ਕੱਲ ਇੱਕ ਤੋਂ ਖੜਾ ਛਡਾ ਕੇ ਨੀ ਭੱਜ ਗਈ ਉਹ, ਤੂੰ ਇਹਦੇ ਮਗਰ ਲੱਗੀ ਫਿਰਦੀ ਆ, ਨੰਗਾ ਹੈ।
ਨੰਗ।
ਐਵੇਂ ਕਰਦੀ ਆ, ਮੇਰੇ ਕੋਲ ਤਾਂ ਸਾਰਾ ਕੁਛ ਹੈਗਾ।
ਆਹੋ,
ਇਹ ਤਾਂ ਹੀ ਤੁਹਾਡੇ ਘਰੇ ਬੈਠੀ ਜੇ ਮੇਰੇ ਕੋਲ ਕੁਛ ਹੈਗਾ ਗਾ।
ਕੀ ਹੈ ਤੇਰੇ ਕੋਲ ਵੇ? ਮਾਮਾ ਤੇਰੇ ਕੋਲ ਕੀ?
ਜ਼ਮੀਨ, ਜਾਇਦਾਦ, ਬੋਲਟ, ਘੋੜੀ।
ਤੇਰੀ ਭੈਣ ਦਾ ਫੇਰਾ ਤੇਰੀ ਦਾ।
ਮੇਰੀ ਗੱਲ ਸੁਣੋ, ਤੁਸੀਂ ਲੜੋ ਨਾ, ਇਹ ਮੇਰੇ ਭਰਾਵਾਂ ਵਰਗਾ ਹੈ।
ਆ ਲੈ, ਆ ਲੈ।
ਤੁਸੀਂ ਦੋਨੇ ਜਿਵੇਂ ਮਰਜ਼ੀ ਕਰ ਲਓ, ਮੈਨੂੰ ਜਾਣ ਦਿਓ।
ਹਾਂ, ਆ ਕਹਿੰਦੇ ਹੁੰਦੇ ਨੇ ਵੀ ਮਗਰੋਂ ਭਰਾ ਬਣ ਜਾਂਦੇ ਨੇ। ਦੇਖ ਕਿੱਥੇ ਜਾਣ।
ਜਾਊਂਗੀ ਮੈਂ ਤਾਂ ਭੈਣੇ, ਤੁਸੀਂ ਆਪ ਹੀ ਸਮਝ ਲਓ ਜਿਹੜੀ ਗੱਲ ਕਰਨੀ ਹੈ।
ਆ ਜਾ ਹੁਣ, ਆ ਜਾ। ਨਹੀਂ, ਆ ਜਾ।
ਓਏ ਓਏ ਨਹੀਂ, ਓਏ ਨਹੀਂ, ਓਏ ਨਹੀਂ, ਓਏ ਨਹੀਂ, ਓਏ, ਮਾਰ ਮਾਰ ਮਾਰ, ਉਹ ਮਾਰਿਆ, ਉਹ ਮਾਰਿਆ।